ਦੇਖੋ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਲਾਇਆ ਤੇ ਪੰਜਾਬੀਆਂ ਨੂੰ ਬਹੁਤ ਉਮੀਦ ਸੀ ਕਿ ਸਰਕਾਰ ਬਹੁਤ ਵੱਡੇ ਐਲਾਨ ਕਰੇਗੀ। ਪਰ ਮੈਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਮੈਂ ਪੁੱਛਣਾ ਚਾਹੁੰਦਾ ਕਿ ਕੀ ਕਰੋੜਾਂ ਰੁਪਈਆ ਸਿਰਫ ਜਿਹੜੀਆਂ ਪੁਰਾਣੀਆਂ ਨੋਟੀਫਿਕੇਸ਼ਨਾਂ ਨੇ ਉਹਨਾਂ ਨੂੰ ਰੀਨਿਊ ਕਰਨ ਤੇ ਖਰਚਿਆ ਗਿਆ? ਕਿਉਂਕਿ ਚਾਹੇ ਸ੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਚਾਹੇ ਹਰਮੰਦਰ ਸਾਹਿਬ ਦੀ ਗੱਲ ਕਰ ਲਈਏ, ਚਾਹੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਗੱਲ ਕਰ ਲਈਏ, ਇਹ ਰੂਹਾਨੀਅਤ ਦੇ ਕੇਂਦਰ ਨੇ, ਇਹ ਬਹੁਤ ਪਵਿੱਤਰ ਸ਼ਹਿਰ ਨੇ। ਹਾਂ, ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਕਿ ਸਰਕਾਰ ਨੂੰ ਨੋਟੀਫਾਈ ਕਰਨੀਆਂ ਪੈਂਦੀਆਂ ਨੇ ਕਿ ਮੀਟ ਦੀ ਵਿਕਰੀ ਨਾ ਹੋਵੇ, ਸ਼ਰਾਬ ਦੀ ਨਾ ਹੋਵੇ, ਤੰਬਾਕੂ ਦੀ ਨਾ ਹੋਵੇ, ਪਰ ਇਹ ਸਾਰੀਆਂ ਜਗ੍ਹਾਵਾਂ ਦੇ ਉੱਤੇ ਪਹਿਲਾਂ ਹੀ ਇਹ ਚੀਜ਼ਾਂ ਵਰਜਿਤ ਨੇ, ਸਰਕਾਰਾਂ ਦੀਆਂ ਨੋਟੀਫਿਕੇਸ਼ਨਾਂ ਸਮੇਂ-ਸਮੇਂ ਤੇ ਹੋਈਆਂ ਨੇ। ਫਿਰ ਅੱਜ ਨਵਾਂ ਕੀ ਹੋਇਆ? ਜਿੰਨੇ ਪੈਸੇ ਅੱਜ ਜਿਹੜਾ ਇਹ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਲਾਇਆ, ਜਿਹੜੇ ਸ੍ਰੀ ਅਨੰਦਪੁਰ ਸਾਹਿਬ ਖਰਚੇ ਗਏ, ਇੰਨੇ ਪੈਸਿਆਂ ਦੇ ਵਿੱਚ ਤਾਂ ਉੱਥੇ ਕਿਸੇ ਵੱਡੀ ਯੂਨੀਵਰਸਿਟੀ ਦਾ ਐਲਾਨ ਹੋ ਸਕਦਾ ਸੀ, ਕੇਂਦਰ ਸਰਕਾਰ ਨਾਲ ਮਿਲ ਕੇ ਕੋਈ ਟ੍ਰੇਨ ਚਲਾਈ ਜਾ ਸਕਦੀ ਸੀ। ਸੋ ਇਹ ਜਿਹੜਾ ਸਾਰਾ ਟੀਆਰਪੀ ਐਕਸਰਸਾਈਜ਼ ਆਮ ਆਦਮੀ ਪਾਰਟੀ, ਕੀ ਆਪਾਂ ਲੋਕਾਂ ਨੂੰ ਇਹੋ ਜਿਹੀਆਂ ਭਾਵਨਾਤਮਕ ਚੀਜ਼ਾਂ ਦੇ ਵਿੱਚ ਆਪਾਂ ਅੱਜ ਵੀ ਵੋਟਾਂ ਦੀ ਸੋਚ ਰਹੇ ਹਾਂ? ਮਤਲਬ ਐਡੇ ਪਵਿੱਤਰ ਦਿਹਾੜੇ ਤੇ ਵਿਧਾਨ ਸਭਾ ਦਾ ਸੈਸ਼ਨ ਲਾਇਆ, ਸਰਕਾਰਾਂ ਵਾਂਗੂ ਕੰਮ ਕਰਨੇ ਸਿੱਖੋ। ਉੱਥੇ ਅਨੰਦਪੁਰ ਸਾਹਿਬ ਦੇ ਵਿੱਚ ਬਾਦਲ ਸਾਹਿਬ ਨੇ ਵਿਰਾਸਤ ਖਾਲਸਾ ਬਣਾਇਆ। ਐਦਾਂ ਹੀ ਜਗ੍ਹਾ ਜਗ੍ਹਾ ਤੇ, ਚਾਹੇ ਜਲੰਧਰ ਦੇ ਵਿੱਚ ਉੱਥੇ ਜੰਗੇ ਆਜ਼ਾਦੀ ਹੋਵੇ, ਛੋਟਾ ਵੱਡਾ ਘੱਲੂਘਾਰਾ ਹੋਵੇ, ਚੱਪੜ ਚਿੜੀ ਹੋਵੇ, ਜਾਂ ਤਾਂ ਐਸੇ ਕੰਮ ਕਰਨ ਸਰਕਾਰਾਂ। ਇਹ ਕੱਲੀ ਡਰਾਮੇਬਾਜ਼ੀ ਦੇ ਉੱਤੇ ਜੋ ਸਰਕਾਰਾਂ ਪੈਸੇ ਖਰਚ ਰਹੀਆਂ ਨੇ, ਤਾਂ ਮੈਂ ਫੇਰ ਦੁਬਾਰਾ ਦੁਹਰਾਉਣਾ ਚਾਹੁੰਦਾ ਕਿ ਤੁਸੀਂ ਤਾਂ ਜਦੋਂ ਹਰਮੰਦਰ ਸਾਹਿਬ ਦੇ ਗਲਿਆਰੇ ਦੀ ਗੱਲ ਕਰਦੇ ਹੋ, ਉਹ ਤਾਂ ਹਰਮੰਦਰ ਸਾਹਿਬ ਦਾ ਹਿੱਸਾ, ਤੁਸੀਂ ਤਾਂ ਵਾਲਡ ਸਿਟੀ ਦੀ ਗੱਲ ਵੀ ਨਹੀਂ ਕੀਤੀ। ਸੋ ਇਹ ਜਿਹੜੀ ਡਰਾਮੇਬਾਜ਼ੀ ਅੱਜ ਸਰਕਾਰ ਨੇ ਕੀਤੀ ਹੈ, ਇਹਨੇ ਪੰਜਾਬੀਆਂ ਨੂੰ ਤੇ ਕੌਮ ਨੂੰ ਬਹੁਤ ਮਾਯੂਸ ਕੀਤਾ ਕਿ ਕੀ ਇਹ ਡਰਾਮੇਬਾਜ਼ੀਆਂ ਲਈ ਤੁਸੀਂ ਕਰੋੜਾਂ ਰੁਪਈਆ ਖਰਚਿਆ। ਦੇਖੋ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਲਾਇਆ ਤੇ ਪੰਜਾਬੀਆਂ ਨੂੰ ਬਹੁਤ ਉਮੀਦ ਸੀ ਕਿ ਸਰਕਾਰ ਬਹੁਤ ਵੱਡੇ ਐਲਾਨ ਕਰੇਗੀ। ਪਰ ਮੈਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਮੈਂ ਪੁੱਛਣਾ ਚਾਹੁੰਦਾ ਕਿ ਕੀ ਕਰੋੜਾਂ ਰੁਪਈਆ ਸਿਰਫ ਜਿਹੜੀਆਂ ਪੁਰਾਣੀਆਂ ਨੋਟੀਫਿਕੇਸ਼ਨਾਂ ਨੇ ਉਹਨਾਂ ਨੂੰ ਰੀਨਿਊ ਕਰਨ ਤੇ ਖਰਚਿਆ ਗਿਆ? ਕਿਉਂਕਿ ਚਾਹੇ ਸ੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਚਾਹੇ ਹਰਮੰਦਰ ਸਾਹਿਬ ਦੀ ਗੱਲ ਕਰ ਲਈਏ, ਚਾਹੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਗੱਲ ਕਰ ਲਈਏ, ਇਹ ਰੂਹਾਨੀਅਤ ਦੇ ਕੇਂਦਰ ਨੇ, ਇਹ ਬਹੁਤ ਪਵਿੱਤਰ ਸ਼ਹਿਰ ਨੇ। ਹਾਂ, ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਕਿ ਸਰਕਾਰ ਨੂੰ ਨੋਟੀਫਾਈ ਕਰਨੀਆਂ ਪੈਂਦੀਆਂ ਨੇ ਕਿ ਮੀਟ ਦੀ ਵਿਕਰੀ ਨਾ ਹੋਵੇ, ਸ਼ਰਾਬ ਦੀ ਨਾ ਹੋਵੇ, ਤੰਬਾਕੂ ਦੀ ਨਾ ਹੋਵੇ, ਪਰ ਇਹ ਸਾਰੀਆਂ ਜਗ੍ਹਾਵਾਂ ਦੇ ਉੱਤੇ ਪਹਿਲਾਂ ਹੀ ਇਹ ਚੀਜ਼ਾਂ ਵਰਜਿਤ ਨੇ, ਸਰਕਾਰਾਂ ਦੀਆਂ ਨੋਟੀਫਿਕੇਸ਼ਨਾਂ ਸਮੇਂ-ਸਮੇਂ ਤੇ ਹੋਈਆਂ ਨੇ। ਫਿਰ ਅੱਜ ਨਵਾਂ ਕੀ ਹੋਇਆ?
ਜਿੰਨੇ ਪੈਸੇ ਅੱਜ ਜਿਹੜਾ ਇਹ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਲਾਇਆ, ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਖਰਚੇ ਗਏ, ਇੰਨੇ ਪੈਸਿਆਂ ਦੇ ਵਿੱਚ ਤਾਂ ਉੱਥੇ ਕਿਸੇ ਵੱਡੀ ਯੂਨੀਵਰਸਿਟੀ ਦਾ ਐਲਾਨ ਹੋ ਸਕਦਾ ਸੀ, ਕੇਂਦਰ ਸਰਕਾਰ ਨਾਲ ਮਿਲ ਕੇ ਕੋਈ ਟ੍ਰੇਨ ਚਲਾਈ ਜਾ ਸਕਦੀ ਸੀ। ਸੋ ਇਹ ਜਿਹੜਾ ਸਾਰਾ ਟੀਆਰਪੀ ਐਕਸਰਸਾਈਜ਼ ਆਮ ਆਦਮੀ ਪਾਰਟੀ, ਕੀ ਆਪਾਂ ਲੋਕਾਂ ਨੂੰ ਇਹੋ ਜਿਹੀਆਂ ਭਾਵਨਾਤਮਕ ਚੀਜ਼ਾਂ ਦੇ ਵਿੱਚ ਆਪਾਂ ਅੱਜ ਵੀ ਵੋਟਾਂ ਦੀ ਸੋਚ ਰਹੇ ਹਾਂ? ਮਤਲਬ ਐਡੇ ਪਵਿੱਤਰ ਦਿਹਾੜੇ ਤੇ ਵਿਧਾਨ ਸਭਾ ਦਾ ਸੈਸ਼ਨ ਲਾਇਆ, ਸਰਕਾਰਾਂ ਵਾਂਗੂ ਕੰਮ ਕਰਨੇ ਸਿੱਖੋ। ਉੱਥੇ ਅਨੰਦਪੁਰ ਸਾਹਿਬ ਦੇ ਵਿੱਚ ਬਾਦਲ ਸਾਹਿਬ ਨੇ ਵਿਰਾਸਤ ਖਾਲਸਾ ਬਣਾਇਆ। ਐਦਾਂ ਹੀ ਜਗ੍ਹਾ ਜਗ੍ਹਾ ਤੇ, ਚਾਹੇ ਜਲੰਧਰ ਦੇ ਵਿੱਚ ਉੱਥੇ ਜੰਗੇ ਆਜ਼ਾਦੀ ਹੋਵੇ, ਛੋਟਾ ਵੱਡਾ ਘੱਲੂਘਾਰਾ ਹੋਵੇ, ਚੱਪੜ ਚਿੜੀ ਹੋਵੇ, ਜਾਂ ਤਾਂ ਐਸੇ ਕੰਮ ਕਰਨ ਸਰਕਾਰਾਂ। ਇਹ ਕੱਲੀ ਡਰਾਮੇਬਾਜ਼ੀ ਦੇ ਉੱਤੇ ਜੋ ਸਰਕਾਰਾਂ ਪੈਸੇ ਖਰਚ ਰਹੀਆਂ ਨੇ, ਤਾਂ ਮੈਂ ਫੇਰ ਦੁਬਾਰਾ ਦੁਹਰਾਉਣਾ ਚਾਹੁੰਦਾ ਕਿ ਤੁਸੀਂ ਤਾਂ ਜਦੋਂ ਹਰਮੰਦਰ ਸਾਹਿਬ ਦੇ ਗਲਿਆਰੇ ਦੀ ਗੱਲ ਕਰਦੇ ਹੋ, ਉਹ ਤਾਂ ਹਰਮੰਦਰ ਸਾਹਿਬ ਦਾ ਹਿੱਸਾ, ਤੁਸੀਂ ਤਾਂ ਵਾਲਡ ਸਿਟੀ ਦੀ ਗੱਲ ਵੀ ਨਹੀਂ ਕੀਤੀ। ਸੋ ਇਹ ਜਿਹੜੀ ਡਰਾਮੇਬਾਜ਼ੀ ਅੱਜ ਸਰਕਾਰ ਨੇ ਕੀਤੀ ਹੈ, ਇਹਨੇ ਪੰਜਾਬੀਆਂ ਨੂੰ ਤੇ ਕੌਮ ਨੂੰ ਬਹੁਤ ਮਾਯੂਸ ਕੀਤਾ ਕਿ ਕੀ ਇਹ ਡਰਾਮੇਬਾਜ਼ੀਆਂ ਲਈ ਤੁਸੀਂ ਕਰੋੜਾਂ ਰੁਪਈਆ ਖਰਚਿਆ।